ਅੰਮ੍ਰਿਤਸਰ ਵਿੱਚ ਪ੍ਰੈਸ ਕਾਨਫਰੰਸ ਕਰਦੇ ਆ ਕੈਬਨ ਮੰਤਰੀ ਕੁਲਦੀਪ ਢਾਲੀਵਾਲ ਨੇ ਟਰੈਵਲ ਏਜੰਟਾਂ ਨੂੰ ਸਿੱਧੀ ਚੇਤਾਵਨੀ ਦਿੰਦਿਆਂ ਕਿਹਾ ਕਿ ਉਹ ਸੁਧਰ ਜਾਣ ਨਹੀਂ ਤਾਂ ਅਸੀਂ ਸਜ਼ਾ ਧਾਰ ਦੇਵਾਂਗੇ। ਉਹਨਾਂ ਕਿਹਾ ਕਿ ਜਿਹੜੇ ਵੀ ਟਰੈਵਲ ਏਜੰਟ ਗੈਰਕਾਨੂੰਨੀ ਮਨੁੱਖੀ ਤਸਕਰੀਬ ਵਿੱਚ ਸ਼ਾਮਲ ਹਨ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਢਾਲੀਵਾਲ ਨੇ ਕਿਹਾ ਕਿ ਦੇਸ਼ ਨਿਕਾਲਾ ਦੇ ਕੇ ਭੇਜੇ ਭਾਰਤੀਆਂ ਦਾ ਜਹਾਜ਼ ਅੰਮ੍ਰਿਤਸਰ ਵਿੱਚ ਉਤਾਰਨਾ ਕੇਂਦਰ ਸਰਕਾਰ ਦੀ ਚਾਲ ਸੀ। ਉਹ ਪੰਜਾਬ ਨੂੰ ਬਦਨਾਮ ਕਰਨਾ ਚਾਹੁੰਦੇ ਸੀ ਜਦ ਕੀ ਇਸ ਵਿੱਚ 33 ਗੁਜਰਾਤ ਤੇ 33 ਹਰਿਆਣਾ ਦੇ ਸਨ ਦਿੱਲੀ ਤੇ ਕੋਲਕਾਤਾ ਵਿੱਚ ਵੀ ਅੰਤਰਰਾਸ਼ਟਰੀ ਹਵਾਈ ਅੱਡੇ ਹਨ ਉਥੇ ਕਿਉਂ ਨਹੀਂ ਜਹਾਜ਼ ਉਤਾਰੇ ਗਏ ਧਾਲੀਵਾਲ ਨੇ ਨੌਜਵਾਨਾਂ ਨੂੰ ਕਿਹਾ ਕਿ ਉਹ ਟਰੈਵਲ ਏਜੰਟਾਂ ਦੇ ਚਾਂਸੇ ਵਿੱਚ ਨਾ ਆਣ ਜਿੰਨਾ ਪੈਸਾ ਉਹ ਵਿਦੇਸ਼ਾਂ ਤੇ ਜਾਣ ਤੇ ਖਰਚਦੇ ਹਨ ਉਹਨੇ ਪੈਸੇ ਨਾਲੇ ਇੱਥੇ ਰਹਿ ਕੇ ਚੰਗਾ ਬਿਜ਼ਨਸ ਕੀਤਾ ਜਾ ਸਕਦਾ ਹੈ ਪੰਜਾਬ ਦੇ ਵਿੱਚ ਕਿਸੇ ਨੂੰ ਵੀ ਗੈਰ ਕਾਨੂੰਨੀ ਜਿਹੜੀ ਮਨੁੱਖੀ ਤਸਕਰੀ ਨਹੀਂ ਕਰ ਦਊਗੀ ਭਾਵੇਂ ਜੋ ਮਰਜ਼ੀ ਹੋ ਜਾਏ ਜਿਹੜੇ ਬੰਦੇ ਆਏ ਆ ਇਨਾਂ ਨੂੰ ਮੇਰੀ ਬੇਨਤੀ ਹੈ ਕਿ ਉਹ ਸਾਡੇ ਨਾਲ ਸੰਪਰਕ ਕਰਕੇ ਸਾਨੂੰ ਲਿਖ ਕੇ ਦੇਣ ਕਿ ਉਹਨਾਂ ਕੋ ਪੈਸੇ ਕਿੱ데 ਲੈ ਉਹਦੋਂ ਕੁਝ ਟਰੈਵਲ এজ ਦੇ ਕੁਝ ਬੰਦਿਆਂ ਨੇ ਦੱਸਿਆ ਕਿ ਦੁਬਈ ਦੇ ਟਰੈਵਲ ਏਜੰਸੀਗੇ ਜਿਨ੍ਹਾਂ ਨੂੰ ਪੈਸੇ ਦਿੱਤੇ ਆ ਦੁਬਈ ਤੇ ਮੈਂ ਕਾਰਵਾਈ ਕਰਦੇ ਅਸਮਤ ਹੋਊਂਗਾ ਇਹ ਤਾਂ ਮੈਂ ਆਪਣੇ ਐਡਵੋਕੇਟ ਜਦਾਂ ਨੂੰ ਪੁੱਛ ਕੇ ਕਿ ਆਪਾਂ ਉੱਥੇ ਕੁਝ ਕਰ ਸਕਦੇ ਕਿ ਨਹੀਂ ਕਰ ਸਕਦੇ ਪਰ ਪੰਜਾਬ 'ਚ ਜਿਹੜਾ ਬੰਦਾ ਇਸ ਮੱਲ ਮੈਂ ਬਨੁਖੀ ਤਸਕਰੀ ਵਾਲੇ ਮਾਫੀਆ ਦਾ ਹਿੱਸਾ ਹੋਊਗਾ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗਾ ਕੋਈ ਵੀ ਟਰੈਵਲ ਏਜੰਟ ਨੂੰ ਜਿਹੜਾ ਬਖਸ਼ਿਆ ਨਹੀਂ ਜਾਊਗਾ ਭਾਵੇਂ ਜੋ ਮਰਜ਼ੀ ਹੋ ਜਾਏ ਅਸੀਂ ਹਰ ਇੱਕ ਦੇ ਖਿਲਾਫ ਕਾਰਵਾਈ ਕਰਾਂਗੇ ਉਹਦੇ ਸਾਰੇ ਹੀ ਲੋਕ ਭੋਏ ਪਾਲੇ ਤੁਸੀਂ ਦੱਸੋ ਕਿ ਕੋ 50 ਲੱਖ ਕੋ 60 ਲੱਖ ਹਰਿਆਣੇ ਵਾਲੇ ਮੁੰਡੇ ਦੱਸ ਰਹੇ ਸੀਗੇ ਕਿ ਉਹਨਾਂ ਕੋ ਦੋ ਬੰਦਿਆਂ ਕੋ 2 ਕਰੋੜ ਰੁਪਈਆ ਲੈ ਗਏ ਬਸ ਤੁਸੀਂ ਦੇਖੋ ਕਿੱਥੇ ਕਿੰਨੀ ਕਿੰਨੀ ਬੋਲੀ ਜਿਹੜੀ ਆ ਉਹਨਾਂ ਦੇ ਲਾਕੇ ਤੇ ਬੰਦਿਆਂ ਨੂੰ ਜਿਹੜਾ ਫਰਾਰ ਕੀਤਾ ਜੇ ਮੈਨੂੰ ਪਤਾ ਲੱਗਾ ਅੱਜ ਹੀ ਕਿ ਅਗਲੇ ਦਿਨਾਂ ਦੇ ਵਿੱਚ ਹੋਰ ਭਾਗਤੀ ਵੀ ਜਿਹੜੇ ਵਾਪਸ ਆ ਰਹੇ ਆ ਸੋ ਜਿਹੜਾ ਵੀ ਵਾਪਸ ਆਊਗਾ ਜਿਹੜਾ ਵੀ ਸਾਡੇ ਨਾਲ ਸੰਪਰਕ ਕਰਕੇ ਐਨਆਰਆਈ ਡਿਪਾਰਟਮੈਂਟ ਦੇ ਨਾਲ ਸੰਪਰਕ ਕਰਕੇ ਸਾਨੂੰ ਲਿਖਤੀ ਦਊਗਾ ਐਫੀਡੇਵਟ ਦਊਗਾ ਕਿ ਮੇਰੇ ਕੋ ਐਸ ਬੰਦੇ ਨੇ ਆ ਜਿਹੜਾ ਫਰਾਰ ਕੀਤਾ ਮੇਰੇ ਨਾਲ ਮਰਨਾ ਧੋਖਾ ਕੀਤਾ ਮੈਨੂੰ ਮਤਲਬ ਜਿਹੜਾ ਇਹਨਾਂ ਨੇ ਮੇਰੇ ਕੋ ਪੈਸੇ ਲਏ ਅਸੀਂ ਉਸ ਬੰਦੇ ਦੇ ਖਿਲਾਫ ਉਸ ਟ੍ਰੈਵਲ ਏਜੰਟ ਦੇ ਖਿਲਾਫ ਜਿਹੜਾ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਔਰ ਕਿਸੇ ਨੂੰ ਵੀ ਪੰਜਾਬ ਦੀ ਤਫ਼ਤੀ ਤੇ ਮਨੁੱਖੀ ਤਸਕਰੀ ਜਿਹੜੀ ਆ ਗੈਰਕਾਨੂੰਨੀ ਮਨੁੱਖੀ ਤਸਕਰੀ ਉਹ ਨਹੀਂ ਕਰ ਲਿਆਂਗੇ ਦਿੱਲੀ ਵਿੱਚ ਵੋਟਾਂ ਪੈਣ ਤੋਂ ਬਾਅਦ ਆਮ ਆਦੀ ਪਾਰਟੀ ਅਤੇ ਭਾਜਪਾ ਆਪਣੀਆਂ ਆਪਣੀਆਂ ਸਰਕਾਰਾਂ ਬਣਾਉਣ ਦਾ ਦਾਵਾ ਕਰ ਰਹੀਆਂ ਹਨ ਜਦੋਂ ਕਿ ਕਈ ਏਜੰਸੀਆਂ ਦੇ ਐਗਜ਼ਿਟ ਪੋਲ ਵਿੱਚ ਭਾਜਪਾ ਨੂੰ ਲੀਡ ਮਿਲਣ ਦੀ ਭਵਿੱਖਬਾਣੀ ਕੀਤੀ ਗਈ ਹੈ ਤਸਦੀਕ ਇਸ ਦਰਨ ਆਪ ਦੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲੇ ਭਾਜਪਾ ਦੇ ਵੱਡਾ ਦੋਸ਼ ਲਗਾਦੇ ਹੋਏ ਕਿਹਾ ਕਿ ਸਾਡੇ ਉਮੀਦਵਾਰਾਂ ਨੂੰ ਲਗਾਤਾਰ ਫੋਨ ਆ ਰਹੇ ਹਨ ਉਹਨਾਂ ਨੂੰ ਆਪ ਛੱਡ ਕੇ ਦੂਜੀ ਪਾਰਟੀ ਵਿੱਚ ਸ਼ਾਮਲ ਹੋਣ ਲਈ 15-15 ਕਰੋੜ ਰੁਪਏ ਦੇਣ ਦੀ ਗੱਲ ਕੀਤੀ ਜਾ ਰਹੀ ਹੈ ਐਗਜ਼ਿਟ ਪੋਲ ਤੇ ਪ੍ਰਕਿਰਿਆ ਦਿੰਦੇ ਹੋਏ ਅਰਵਿੰਦ ਕੇਜਰੀਵਾਲ ਨੇ ਸੋਸ਼ਲ ਮੀਡੀਆ ਤੇ ਲਿਖਿਆ ਕਿ ਕੁਝ ਏਜੰਸੀਆਂ ਦਿਖਾ ਰਹੀਆਂ ਹਨ ਕਿ ਦੁਰਵਿਵਾਰ ਕਾਰਨ ਵਾਲੀ ਪਾਰਟੀ ਨੂੰ 55 ਤੋਂ ਵਾਦੇ ਸੀਟਾਂ ਮਿਲ ਰਹੀਆਂ ਹਨ ਪਿਛਲੇ 2 ਘੰਟਿਆਂ ਵਿੱਚ ਸਾਡੇ 16 ਉਮੀਦਵਾਰਾਂ ਨੂੰ ਫੋਨ ਆਏ ਹਨ ਜੇਕਰ ਉਹ ਆਪ ਛੱਡ ਕੇ ਉਹਨਾਂ ਦੀ ਪਾਰਟੀ ਵਿੱਚ ਸ਼ਾਮਲ ਹੁੰਦੇ ਹਨ ਤਾਂ ਉਹਨਾਂ ਨੂੰ ਮੰਤਰੀ ਬਣਾ ਦੇਣਗੇ ਉਹਨਾਂ ਵਿੱਚੋਂ ਹਰੇਕ ਨੂੰ 15 ਕਰੋੜ ਰੁਪਏ ਦੇਣਗੇ ਕੇਜਰੀਵਾਲ ਨੇ ਅੱਗੇ ਲਿਖਿਆ ਕਿ ਜੇਕਰ ਉਹਨਾਂ ਦੀ ਪਾਰਟੀ 55 ਤੋਂ ਵੱਧ ਸੀਟਾਂ ਪ੍ਰਾਪਤ ਕਰ ਰਹੀ ਹੈ ਤਾਂ ਉਹਨਾਂ ਨੂੰ ਸਾਡੇ ਉਮੀਦਵਾਰਾਂ ਨੂੰ ਫੋਨ ਕਰਨ ਦੀ ਲੋੜ ਕਿਉਂ ਹੈ ਸਪਸ਼ਟ ਤੌਰ ਤੇ ਇਹ ਜਾਲੀ ਸਰਵੇਖਣ ਕੁਝ ਉਮੀਦਵਾਰਾਂ ਨੂੰ ਤੋੜਨ ਲਈ ਮਾਹੌਲ ਬਣਾਉਣ ਦੇ ਇੱਕੋ ਇੱਕ ਇਰਾਦੇ ਨਾਲ ਕਰਵਾਏ ਜਾ ਰਹੇ ਹਨ ਸਾਡਾ ਇੱਕ ਵੀ ਆਮ ਆਦਮੀ ਪਾਰਟੀ ਦਾ ਲੀਡਰ ਨਹੀਂ ਟੁੱਟੇਗਾ ਪੰਜਾਬ ਵਿੱਚ ਇੱਕ ਵਾਰ ਫਿਰ ਮੌਸਮ ਬਦਲਣਾ ਸ਼ੁਰੂ ਹੋ ਗਿਆ ਹੈ ਆਉਣ ਵਾਲੇ ਦਿਨਾਂ ਵਿੱਚ ਲੋਕਾਂ ਨੂੰ ਠੰਡ ਤੋਂ ਕੁਝ ਰਾਹਤ ਮਿਲ ਸਕਦੀ ਹੈ ਮੌਸਮ ਵਿਭਾਗ ਨੇ ਹੁਣ ਪੂਰਾ ਹਫ਼ਤਾ ਮੌਸਮ ਸਾਫ਼ ਰਹਿਣ ਦੀ ਭਵਿੱਖਬਣੀ ਕੀਤੀ ਹੈ ਇਸ ਦੌਰਾਨ ਕਿਤੇ ਵੀ ਮੀਂਹ ਪੈਣ ਦੀ ਸੰਭਾਵਨਾ ਨਹੀਂ ਹੈ ਤੇ ਨਾ ਹੀ ਤੋਂ ਦਿਨ ਆ ਸੀਤ ਲਹਿਰ ਨੂੰ ਲੈ ਕੇ ਕੋਈ ਅਲਰਟ ਜਾਰੀ ਕੀਤਾ ਗਿਆ ਹੈ ਹਾਲਾਂਕਿ ਇੱਕ ਨਵੀਂ ਪੱਛਮੀ ਗੜਬੜੀ ਸਰਗਰਮ ਹੋਣ ਜਾ ਰਹੀ ਹੈ ਜਿਸ ਦਾ ਅਸਰ ਸੂਬੇ ਦੇ ਮੌਸਮ ਤੇ ਪੈ ਸਕਦਾ ਹੈ ਇਸ ਦੇ ਨਾਲ ਹੀ ਮੌਸਮ ਵਿਭਾਗ ਨੇ ਅਗਲੇ 48 ਘੰਟਿਆਂ ਦੌਰਾਨ ਤੇਜ਼ ਹਵਾਵਾਂ ਚੱਲਣ ਦੀ ਭਵਿੱਖਬਾਣੀ ਕੀਤੀ ਹੈ ਪੰਜਾਬ ਨੂੰ ਬਦਨਾਮ ਕਰਨ ਲਈ ਕੀ ਕੀ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਔਰ ਕੋਈ ਕਸਰ ਕੋਈ ਵੀ ਨਹੀਂ ਛੱਡਣ ਦੇ ਆ ਇਹਨੂੰ ਬਦਨਾਮ ਕਰਨ ਦੇ ਵਿੱਚ ਛੋਟੀਆਂ ਤੋਂ ਛੋਟੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਵੱਡੀਆਂ ਤੋਂ ਵੱਡੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ ਮੈਂ ਗੱਲ ਕਰਨ ਲੱਗਾ ਕਿ ਕੱਲ ਜਿਹੜਾ ਇੱਕ ਅਮਰੀਕਨ ਜਹਾਜ਼ ਅਮਰਸਰ ਦੇ ਵਿੱਚ ਉਤਰਿਆ ਅਮਰਸਰ ਦੀ ਧਰਤੀ ਦੇ ਉੱਤੇ ਜਿਹੜੇ ਉੱਥੋਂ ਬੱਚੇ ਰਿਪੋਰਟ ਕੀਤੇ ਗਏ ਆ ਅਮਰੀਕਾ ਦੇ ਵਿੱਚੋਂ ਉਹਨਾਂ ਦੇ ਵਿੱਚ 30 ਪੰਜਾਬੀ ਸੀਗੇ 33 ਹਰਿਆਣਵੀ ਸੀਗੇ ਤੇ 33 ਗੁਜਰਾਤੀ ਸੀਗੇ ਅਮਰਸਰ ਦੀ ਜਗ੍ਹਾ ਕਿਉਂ ਚੁਣੀ ਗਈ ਇਹਦੇ ਉੱਤੇ ਅੱਜ ਆਪਾਂ ਚਰਚਾ ਕਰਨ ਲੱਗੇ ਆ ਕਿ ਅਸੂਲਨ ਜਗ੍ਹਾ ਕਿਹੜੀ ਚਾਹੀਦੀ ਸੀ ਜਹਾਜ਼ ਉਤਰਨ ਲਈ ਅਸੂਲਨ ਤੇ ਚਾਹੀਦਾ ਸੀਗਾ ਦਿੱਲੀ 에ਰਪੋਰਟ ਜਿੱਥੋਂ ਹਰ ਜਗ੍ਹਾ ਦੀ ਜਿਹੜੀ ਅੱਗੇ ਫਲਾਈਟ ਜਾਂਦੀ ਸੀ ਜਿੱਥੋਂ ਕਨੈਕਟੀਵਿਟੀ ਆ ਕਿ ਜਿੱਥੋਂ-ਜਿੱਥੋਂ ਦੇ ਬੱਚੇ ਵੀ ਸੀ ਉਹਨਾਂ ਦੇ ਘਰਾਂ 'ਚ ਉੱਥੋਂ ਭੇਜਣੇ ਸੌਖੇ ਸੀਗੇ ਅੰਮ੍ਰਿਤਸਰ ਹੀ ਕਿਉਂ ਚੁਣਿਆ ਗਿਆ ਪੰਜਾਬ ਹੀ ਕਿਉਂ ਚੁਣਿਆ ਗਿਆ ਕਾਰਨ ਕੀ ਹੈ ਕਾਰਨ ਇਹ ਹੈ ਕਿ ਅਮਰੀਕਨ ਐਕਟੀਵਿਟੀ ਸੀ ਅਮਰੀਕਾ ਵੱਲੋਂ ਇਹ ਜਿਹੜਾ ਘਟਨਾਕਰਮ ਕੀਤਾ ਜਾ ਰਿਹਾ ਸੀਗਾ ਜਿਹੜਾ ਇੱਕ ਕੰਮ ਕਰ ਕੀਤਾ ਜਾ ਰਿਹਾ ਸੀ ਔਰ ਦੁਨੀਆ ਭਰ ਦੀ ਜਿਹੜੀ ਨਿਗਾਹ ਦੇ ਉੱਤੇ ਰਹਿਣੀ ਸੀ ਔਰ ਦੁਨੀਆ ਭਰ ਦੇ ਵਿੱਚ ਦਿਖਾਇਆ ਜਾਣਾ ਸੀਗਾ ਕਿ ਅਮਰੀਕਾ ਨੇ ਕੀ ਕੀਤਾ ਬਸ ਬਦਨਾਮ ਦੁਨੀਆ ਭਰ ਚ ਪੰਜਾਬ ਤੇ ਪੰਜਾਬੀ ਕਰਨਿਆ ਇਸ ਤੋਂ ਵੱਡਾ ਟੀਚਾ ਹੀ ਕੋਈ ਨਹੀਂ ਰਹਿ ਗਿਆ ਨਾ ਸਰਕਾਰਾਂ ਦੇ ਕੋਲ ਨਾ ਪੰਜਾਬ ਦੀ ਸਰਕਾਰ ਕੋਲ ਨਾ ਕੇਂਦਰ ਦੀ ਸਰਕਾਰ ਕੋਲ ਕੱਲ ਵੀ ਦੁਨੀਆ ਭਰ ਦੇ ਵਿੱਚ ਇਹ ਸਨੇਹਾ ਦੇਣ ਦੀ ਕੋਸ਼ਿਸ਼ ਕੀਤੀ ਗਈ ਕਿ ਸਭ ਤੋਂ ਵੱਧ ਜਿਹੜੇ ਗੈਰ ਕਾਨੂੰਨੀ ਕੰਮ ਆ ਉਹ ਪੰਜਾਬੀ ਕਰਦੇ ਆ ਸਭ ਤੋਂ ਜਿਹੜੇ ਕ੍ਰਿਮਿਨਲ ਬੰਦੇ ਆ ਉਹ ਪੰਜਾਬ ਦੇ ਬੰਦੇ ਆ ਇਸ ਤੋਂ ਪਹਿਲਾਂ ਵੀ ਮੈਂ ਨਾਲ ਨਾਲ ਤੁਹਾਨੂੰ ਦੱਸਣਾ ਚਾਹੁੰਦਾ ਇਸ ਤੋਂ ਪਹਿਲਾਂ ਵੀ 26 ਜਨਵਰੀ ਵਾਲੇ ਦਿਨ ਜਿੱਦਣ ਸਵਿਧਾਨ ਪਿਤਾ ਬਾਬਾ ਸਾਹਿਬ ਬੀ ਆਰ ਅੰਬੇਦਕਰ ਜੀ ਦੇ ਬੁੱਤ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਪੰਜਾਬ ਦੇ ਵਿੱਚ ਉਹ ਬੰਦਾ ਬੁੱਤ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕਰਦਾ ਵਾ ਉਹ ਬੰਦਾ ਫੜਿਆ ਜਾਂਦਾ ਵਾ ਉਹਦੇ ਉੱਤੇ ਕੇਸ ਚੱਲਦਾ ਜੋ ਜੇਲ੍ਹ ਦੇ ਵਿੱਚ ਆ ਔਰ ਬੀ ਜੀ ਪੀ ਉਹਦੇ ਉੱਤੇ ਕਮੇਟੀ ਬਣਾ ਕੇ ਇੱਕ ਭੇਜ ਦਿੰਦੀ ਆ ਅਮਰਸਰ ਦੇ ਵਿੱਚ ਵੀ ਇਹਦੀ ਜਾਂਚ ਕਰਨੀ ਆ ਜਾਇਦਾ ਜਾਇਜਾ ਲੈਣਾ ਵਾ ਮੈਂ ਬੀ ਜੀ ਪੀ ਵਾਲਿਆਂ ਨੂੰ ਪੁੱਛਣਾ ਚਾਹਣਾ ਕਿ ਜੇ ਤੁਹਾਨੂੰ ਯਾਦ ਹੋਵੇ ਤੁਹਾਡੀ ਯਾਦ ਸ਼ਕਤੀ ਐਡੀ ਕਮਜ਼ੋਰ ਨਾ ਹੋਵੇ ਇਸ ਤੋਂ ਪਹਿਲਾਂ 23 ਦਸੰਬਰ 2024 ਨੂੰ ਸਵੇਰੇ 8 ਵਜੇ ਅਹਮਦਾਬਾਦ ਗੁਜਰਾਤ ਦੇ ਵਿੱਚ ਜਿਹੜਾ ਮੋਦੀ ਸਾਹਿਬ ਦਾ ਆਪਣਾ ਹੋਮ ਡਿਸਟ੍ਰਿਕਟ ਆ ਹੋਮ ਸਟੇਟ ਆ ਉਹਦੇ ਵਿੱਚ ਉਮੀਦਵਾਰ ਸਾਹਿਬ ਦੇ ਬੁੱਤ ਦੀ ਤੋੜਫੋੜ ਕੀਤੀ ਗਈ ਸੀ ਔਰ ਅਜੇ ਤੱਕ ਤੇ ਉੱਥੇ ਬੰਦਾ ਵੀ ਨਹੀਂ ਫੜਿਆ ਗਿਆ ਉੱਥੇ ਕਮੇਟੀ ਗਈ ਸੀਗੀ ਉੱਥੇ ਦੁਬਾਰਾ ਕਿਸੇ ਨੇ ਰਿਵਿਊ ਕੀਤਾ ਸੀਗਾ ਬਸ ਪੰਜਾਬ ਨੂੰ ਦੁਨੀਆ ਭਰ ਦੇ ਵਿੱਚ ਵਿਖਾਉਣਾ ਖਬਰਾਂ ਦੇ ਵਿੱਚ ਵੀ ਇੱਥੋਂ ਦੇ ਲੋਕ ਕ੍ਰਿਮੀਨਲ ਆ ਇੱਥੇ ਜਾਇਆ ਨਾ ਕਰੋ ਇੱਥੇ ਵਪਾਰ ਨਾ ਕਰੋ ਆ ਟੀਚਾ ਜਿਹੜਾ ਸਾਰੇ ਲੈ ਕੇ ਚੱਲ ਪਿਆ ਬਸ ਪੰਜਾਬ ਹੀ ਮਾੜਾ ਵਾ ਸਭ ਤੋਂ ਇਹਨੂੰ ਡਿਸਟਰਬ ਹੀ ਵਿਖਾਉਣਾ ਇਹੋ ਟੀਚਾ ਆਪਾਂ ਲੈ ਕੇ ਚੱਲੇ ਆ ਵੀ ਕੋਈ ਵਪਾਰੀ ਨਾ ਇੱਥੇ ਆਵੇ ਕੋਈ ਵਪਾਰ ਨਾ ਕਰ ਸਕੇ ਸਾਡਾ ਬਾਰਡਰ ਨਾ ਖੁੱਲੇ ਕੋਈ ਸੁਖ ਦੀ ਰੋਟੀ ਨਾ ਖਾ ਸਕੇ ਇਹ ਟੀਚਾ ਵਾ ਤੁਹਾਡਾ ਇਹ ਤੁਸੀਂ ਲੋਕਾਂ ਨੇ ਆਪਣੇ ਮਨ ਦੇ ਵਿੱਚ ਧਾਰ ਲਿਆ ਕਿ ਲੋਕ ਭੁੱਖੇ ਮਾਰਨੇ ਨੇ ਭੁੱਖੇ ਰਹਿ ਕੇ ਜਾ ਤੇ ਉਹ ਦੇਸ਼ ਛੱਡ ਜਾਣ ਜਾਂ ਉਹ ਕ੍ਰਿਮੀਨਲ ਬਣ ਜਾਣ ਤੇ ਜਾ ਉਹ ਖੁਦਕੁਸ਼ੀਆਂ ਕਰ ਜਾਣ ਇਹ ਮੰਤਵ ਹੈ ਤੁਹਾਡਾ ਸਾਰਿਆਂ ਦਾ ਇਹਦੇ ਪਿੱਛੇ ਦੁੱਖ ਇਸ ਗੱਲ ਦਾ ਵਾ ਕੇਂਦਰ ਤੇ ਕੇਂਦਰੀ ਏਜੰਸੀਆਂ ਦਾ ਇਹ ਸੁਪਨਾ ਪੂਰਾ ਕਰਨ ਦੇ ਵਿੱਚ ਪੰਜਾਬ ਸਰਕਾਰ ਵੀ ਕੋਈ ਕਮੀ ਨਹੀਂ ਜਿਹੜੀ ਰਹਿਮ ਦੇਣ ਲਈ ਉਹ ਵੀ ਪੂਰੀ ਕੋਸ਼ਿਸ਼ ਕਰ ਰਹੀ ਆ ਵੀ ਜੋ ਇਹਨਾਂ ਦੀਆਂ ਸਾਜ਼ਿਸ਼ਾਂ ਵਾ ਸਿਰੇ ਚੜ ਜਾਣ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਰ ਭਗਵੰਤ ਸਿੰਘ ਮਾਨ ਨੂੰ ਇੱਕ ਪੰਜਾਬੀ ਹੋਣ ਦੇ ਨਾਤੇ ਸਵਾਲ ਕਰਨਾ ਚਾਹੁੰਦਾ ਵਾਂ ਕਿ ਜਿਹੜੇ ਬੱਚੇ ਕੱਲ ਰਿਪੋਰਟ ਹੋਏ ਆ 50-50 ਲੱਖ ਰੁਪਏ ਦਾ ਕਰਜ਼ਾ ਚੁੱਕ ਕੇ ਬਾਹਰ ਗਏ ਮੌਤ ਦੇ ਮੂੰਹ ਦੇ ਵਿੱਚੋਂ ਲੰਘ ਕੇ ਜਾਂ ਮੌਤ ਦੇ ਮੂੰਹ ਦੇ ਵਿੱਚ ਗਏ ਕਮਾਈ ਕਰਨ ਲਈ ਬਾਹਰ ਗਏ ਜਿਨ੍ਹਾਂ 'ਚ ਕੁਝ ਮਰ ਵੀ ਗਏ ਆ ਉਹਨਾਂ ਦਾ ਕੀ ਕਸੂਰ ਆ ਉਹਨਾਂ ਦੇ ਮਾਪੇ ਦਾ ਕੀ ਕਸੂਰ ਆ ਉਹਨਾਂ ਦੇ ਬੱਚਿਆਂ ਦਾ ਕੀ ਕਸੂਰ ਆ ਕੀ ਕਸੂਰ ਆ ਉਹਨਾਂ ਬੱਚਿਆਂ ਦਾ ਜਿਹੜੇ ਇੱਜ਼ਤ ਮਾਨ ਦੀ ਰੋਟੀ ਨਾ ਮਿਲਣ ਕਰਕੇ ਪੁਲਿਸ ਦੀਆਂ ਵਧੀਆਂ ਕਰਕੇ ਗੈਂਗਸਟਰ ਬਣ ਜਾਂਦੇ ਆ ਕ੍ਰਾਈਮਨਲ ਬਣ ਜਾਂਦੇ ਆ ਅੱਜ ਕ੍ਰਾਈਮਨਲ ਬਣ ਗਿਆ ਗੈਂਗਸਟਰ ਬਣ ਗਿਆ ਅੱਜ ਉਹ ਵੀ ਬੰਦੇ ਜਿਹੜੇ ਬੱਚੇ ਆ ਮੌਤ ਦੇ ਮੂੰਹ ਦੇ ਵਿੱਚ ਆ ਕੀ ਕਸੂਰ ਆ ਉਹਨਾਂ ਬੱਚਿਆਂ ਦਾ ਤੁਸੀਂ ਤੇ ਕਹਿੰਦੇ ਸੀਗੇ ਕਿ ਮੇਰੀ ਸਰਕਾਰ ਬਣਾ ਦਿਓ ਮੈਂ ਪੰਜਾਬ ਦੇ ਬੱਚਿਆਂ ਦੇ ਹੱਥਾਂ ਦੇ ਵਿੱਚ ਰੋਟੀ ਵਾਲੇ ਡੱਬੇ ਫੜਾਉਣੇ ਆ ਉਹ ਕੰਮਾਂ ਤੇ ਜਾਂਦੇ ਹੀ ਦਿਸਿਆ ਕਰਨਗੇ ਰੋਟੀ ਵਾਲੇ ਡੱਬੇ ਤੇ ਨਹੀਂ ਤੁਹਾਡੀਆਂ ਤੇ ਤੁਹਾਡੀਆਂ ਕੇਂਦਰ ਦੀਆਂ ਮਾਰੂ ਨੀਤੀਆਂ ਨੇ ਬੱਚਿਆਂ ਦੇ ਹੱਥਾਂ ਦੇ ਵਿੱਚ ਦਿੱਤੇ ਸਗੋਂ ਬੱਚਿਆਂ ਦੇ ਹੱਥਾਂ ਦੇ ਵਿੱਚ ਗਰਨੇੜ ਫੜਾ ਦਿੱਤੇ ਵਾਦਾ ਤੇ ਇਹ ਕੀਤਾ ਸੀ ਰੋਟੀ ਵਾਲੇ ਡੱਬੇ ਫੜਾਉਣ ਦਾ ਤੇ ਫੜਾ ਆਪਾਂ ਬੱਚਿਆਂ ਨੂੰ ਗਰਨੇੜ ਦਿੱਤੇ ਆ ਕੀ ਕਸੂਰ ਆ ਉਹਨਾਂ ਬੱਚਿਆਂ ਦਾ ਜਿਹੜੇ ਇੱਜ਼ਤ ਮਾਣ ਦਾ ਕੰਮ ਨਾ ਮਿਲਣ ਕਰਕੇ ਡਿਪਰੈਸ਼ਨ 'ਚ ਆ ਕੇ ਮਾਰੂ ਨਸ਼ੇ ਤੇ ਲੱਗ ਗਏ ਜਿਹਦੇ ਵਿੱਚ ਉਹ ਆਪਣੀ ਜਵਾਨੀ ਵੀ ਬਰਬਾਦ ਕਰ ਰਹੇ ਆ ਘਰ ਦੀ ਜਾਇਦਾਦ ਵੀ ਤੇ ਘਰ ਦਾ ਸੁੱਖ ਚੈਨ ਵੀ ਜਿਨ੍ਹਾਂ ਨੇ ਬਰਬਾਦ ਕਰ ਲਿਆ ਕੀ ਕਸੂਰ ਆ ਉਹਨਾਂ ਬੱਚਿਆਂ ਦਾ ਕਦੀ ਇਹਦੇ ਉੱਤੇ ਗੌਰ ਤੇ ਕਰੋ ਮਾਨ ਸਾਹਿਬ ਤੁਸੀਂ ਅਕਸਰ ਆਪਣੇ ਭਾਸ਼ਣ ਦੇ ਵਿੱਚ ਕਹਿੰਦੇ ਸੀਗੇ ਕਿ ਮੈਂ ਪੰਜਾਬ ਇਹੋ ਜਿਹਾ ਬਣਾ ਦੂੰਗਾ ਕਿ ਗੋਰੇ ਇੱਥੇ ਆ ਕੇ ਨੌਕਰੀਆਂ ਕਰਨਗੇ ਜਿਹੜੇ ਬੱਚੇ ਬਾਹਰ ਚਲੇ ਗਏ ਆ ਉਹਨਾਂ ਦੀ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਜੂਗੀ ਮੇਰੀ ਸਰਕਾਰ ਦੇ ਵਿੱਚ ਬੱਚੇ ਵਾਪਸ ਪੰਜਾਬ 'ਚ ਆ ਕੇ ਕੰਮ ਕਰਿਆ ਕਰਨਗੇ ਇਹੋ ਜਿਹਾ ਮਾਹੌਲ ਨਾ ਬੱਚਿਆਂ ਨੂੰ ਦਿੱਤਾ ਜਾਊਗਾ ਗੋਰੇ ਤਾਂ ਨਹੀਂ ਆਏ ਪੰਜਾਬ ਦੇ ਵਿੱਚ ਪਰ ਤੁਹਾਡਾ ਇੱਕ ਵਾਅਦਾ ਪੰਜਾਬ ਦੇ ਲੋਕਾਂ ਨਾਲ ਜੋ ਤੁਸੀਂ ਕੀਤਾ ਸੀਗਾ ਉਹ ਅਮਰੀਕਾ ਦੇ ਪ੍ਰੈਜ਼ੀਡੈਂਟ ਡੋਨਾਲਡ ਟਰੰਪ ਨੇ ਜ਼ਰੂਰ ਪੂਰਾ ਕਰ ਦਿੱਤਾ ਹਰ ਵਾਰ ਸਮਾਈਗ੍ਰੇਸ਼ਨ ਦਾ ਉਹ ਜਹਾਜ਼ ਭਰ-ਭਰ ਕੇ ਪੰਜਾਬ ਦੇ ਵਿੱਚ ਉਹਨਾਂ ਬੱਚਿਆਂ ਨੂੰ ਭੇਜ ਰਿਹਾ ਵਾ ਉਹਨਾਂ ਦਾ ਕੀ ਕਸੂਰ ਐ ਮੈਂ ਤੁਹਾਨੂੰ ਪੁੱਛਣਾ ਚਾਹਣਾ ਅੱਜ ਮੈਂ ਪੰਜਾਬ ਤੁਹਾਡੇ ਕੋਲੋਂ ਪੁੱਛਦਾ ਮੈਂ ਕੱਲਾ ਨਹੀਂ ਪੰਜਾਬ ਪੂਰਾ ਤੁਹਾਡੇ ਕੋਲੋਂ ਪੁੱਛਦਾ ਵਕਤ ਕਿ ਜਿਹੜੇ ਬੱਚੇ ਇਸ ਤਰ੍ਹਾਂ ਕਿਸਮਤ ਦੇ ਮਾਰੇ ਡਿਪੋਰਟ ਹੋ ਕੇ ਆਏ ਆ ਜਾਂ ਹੋਰ ਹੋਣੇ ਆ ਜਿਹੜੇ ਆਪਣਾ ਘਰ-ਬਾਰ ਉਝਾੜ ਕੇ ਬਹਿ ਗਏ ਆ ਜੋਨਾਂ ਕੋਲ ਕੁਝ ਵੀ ਨਹੀਂ ਬੱਚਿਆ ਪੈਸਾ ਵੀ ਉਹ ਖਰਾਬ ਕਰ ਬੈਠੇ ਆ ਉਨਾਂ ਲਈ ਕੀ ਪਾਲਿਸੀ ਆ ਤੁਹਾਡੇ ਕੋਲ ਤੁਹਾਡੀ ਸਰਕਾਰ ਦੇ ਕੋਲ ਉਹਨਾਂ ਦੇ ਉੱਤੇ ਕੀ ਪਾਲਿਸੀ ਬਣਾ ਰਹੇ ਹੋ ਜਿਹੜੇ ਬੱਚੇ ਸਰਕਾਰਾਂ ਤੋਂ ਬੇਮੁਖ ਹੋ ਕੇ ਗੈਂਗਸਟਰ ਬਣ ਗਏ ਕ੍ਰਾਈਮਨਲ ਬਣ ਗਏ ਉਹਨਾਂ ਦੇ ਮਨ ਠੰਡਾ ਕਰਨ ਵਾਸਤੇ ਉਹਨਾਂ ਨੂੰ ਮੁੱਖ ਧਾਰਾ ਚ ਲਿਆਉਣ ਲਈ ਉਹਨਾਂ ਨੂੰ ਮੇਨ ਸਟ੍ਰੀਮ ਚ ਲਿਆਉਣ ਲਈ ਕੀ ਪਾਲਿਸੀ ਬਣਾ ਰਹੀ ਆ ਤੁਹਾਡੀ ਸਰਕਾਰ ਸਿਰਫ ਮਤਲਬ ਅਨਕਾਊਂਟਰ ਕਰਨੇ ਆ ਆਪਾਂ ਜਿਹੜੇ ਬੱਚੇ ਮੈਂ ਅਜ 500 ਤੋਂ 5000 ਰੁਪਏ ਲਾਲਚ ਦੇ ਵਿੱਚ ਆ ਕੇ ਥਾਣਿਆਂ ਚ ਬੰਬ ਸੁੱਟਣ ਲੱਗ ਪਏ ਕਿਸੇ ਨੂੰ ਜਾਨੋ ਮਾਰਨ ਲੱਗ ਪਏ ਉਹਨਾਂ ਦੇ ਉੱਤੇ ਗੋਲੀਆਂ ਚਲਾਉਣ ਲੱਗ ਪਏ ਮਹਿਜ 5-5 10-10 ਹਜ਼ਾਰ ਰੁਪਈਆ ਲੈ ਕੇ ਥਾਲਿਆਂ ਥਾਣਿਆਂ ਦੇ ਉੱਤੇ ਹਮਲੇ ਕਰਨ ਲੱਗ ਪਏ ਉਹ ਇਸ ਰਾਹ ਵੱਲ ਨਾ ਜਾਣ ਉਹਨਾਂ ਦੇ ਰੁਜ਼ਗਾਰ ਦਾ ਪ੍ਰਬੰਧ ਕਰਨ ਲਈ ਤੁਹਾਡੀ ਸਰਕਾਰ ਕੋਲ ਕੀ ਪਾਲਿਸੀ ਆ ਇਹੋ ਜੇ ਸਵਾਲ ਆ ਜਿਹੜੇ ਬੱਚੇ ਪੰਜਾਬ ਦੇ ਹਾਲਾਤ ਵੇਖ ਕੇ ਰੁਜ਼ਗਾਰ ਦੇ ਸਾਧਨ ਬੰਦ ਵੇਖ ਕੇ ਨਸ਼ਿਆਂ 'ਚ ਗ੍ਰਸਤ ਹੋ ਗਏ ਉਹਨਾਂ ਨੂੰ ਉਹਨਾਂ ਨਸ਼ਿਆਂ 'ਚੋਂ ਬਾਹਰ ਕੱਢਣ ਲਈ ਉਹਨਾਂ ਲਈ ਰੁਜ਼ਗਾਰ ਦਾ ਪ੍ਰਬੰਧ ਕਰਨ ਲਈ ਤੁਹਾਡੇ ਕੋਲ ਕੀ ਪਾਲਿਸੀ ਆ ਇਹਨਾਂ ਗੱਲਾਂ ਦੇ ਜਵਾਬ ਦਿਓ ਇਹਨਾਂ ਬੱਚਿਆਂ ਦੇ ਇਨਕਾਊਂਟਰ ਕਰਨੇ ਇਹਨਾਂ ਨੂੰ ਫੜ ਫੜ ਕੇ ਅੰਦਰ ਦੇਣਾ ਇਹ ਕੋ ਹੱਲ ਨਹੀਂ ਹੈ ਇਹਨਾਂ ਦੀਆਂ ਲੋੜਾਂ ਨੂੰ ਇਹਨਾਂ ਦੀ ਮਨੋਦਸ਼ਾ ਨੂੰ ਸਮਝਣਾ ਪਊਗਾ ਤਾਂ ਪੰਜਾਬ ਦਾ ਮਾਹੌਲ ਜਿਹੜਾ ਸਖਾਵਾਂ ਹੋਣਾ ਵਾ ਪਰ ਮਾਨ ਸਾਹਿਬ ਤੁਸੀਂ ਸਾਰਾ ਜ਼ੋਰ ਪਤਾ ਕਿੱਥੇ ਲਾ ਦਿੰਦੇ ਹੋ ਇਹਨਾਂ ਪਾਲਿਸੀਆਂ ਬਣਾਉਣ ਨੂੰ ਨਹੀਂ ਤੁਹਾਡੇ ਕੋਲ ਟਾਈਮ ਹੈਗਾ ਤੁਸੀਂ ਸਾਰਾ ਜ਼ੋਰ ਲਾ ਦਿੰਦੇ ਹੋ ਪੰਜਾਬ ਪੁਲਿਸ ਦੀ ਮੀਟਿੰਗ ਸਦਕੇ ਉਹਨੂੰ ਕਹਿੰਦੇ ਹੋ ਵੀ ਇਹ ਸਾਰਾ ਕੁਝ ਪੰਜਾਬ ਚੋਂ ਖਤਮ ਹੋਣਾ ਚਾਹੀਦਾ ਵਾ ਕ੍ਰਾਈਮ ਖਤਮ ਹੋਣਾ ਚਾਹੀਦਾ ਨਸ਼ਾ ਖਤਮ ਹੋਣਾ ਚਾਹੀਦਾ ਵਾ ਇਸ ਤਰੀਕੇ ਦੀਆਂ ਕਾਰਵਾਈਆਂ ਹੋਣੀਆਂ ਚਾਹੀਦੀਆਂ ਵਾ ਇੱਕ ਗੱਲ ਸਮਝ ਲਓ ਇਸ ਤਰੀਕੇ ਸੰਭਵ ਨਹੀਂ ਹੈ ਗੱਲ ਸੁਣੋਗੇ ਨਹੀਂ ਤੇ ਉਹਦੇ ਵਿੱਚੋਂ ਹੱਲ ਕੋਈ ਨਹੀਂ ਨਿਕਲਣਾ ਮੈਂ ਤੁਹਾਡੀਆਂ ਮੀਟਿੰਗਾਂ ਦੱਸਣ ਲੱਗਾ ਤੁਸੀਂ ਹੁਣ ਤੱਕ ਆਪਣੇ ਕਾਰਜਕਾਲ ਦੇ ਵਿੱਚ ਤਿੰਨ ਵੱਡੀਆਂ ਮੀਟਿੰਗਸ ਕੀਤੀਆਂ ਪੁਲਿਸ ਅਫਸਰਾਂ ਦੇ ਨਾਲ ਪਹਿਲੀ ਮੀਟਿੰਗ ਤੁਸੀਂ ਕੀਤੀ 12 ਮਈ 2022 ਨੂੰ ਜਿਹਦੇ ਵਿੱਚ ਵੀ ਤੁਹਾਡਾ ਰਟਿਆ ਰਟਾਇਆ ਡਾਇਲੌਗ ਸੀਗਾ ਕਿ ਜੇ ਪੰਜਾਬ 'ਚ ਕੁਝ ਹੋਊਗਾ ਕੋਈ ਮਾਰੀ ਵਾਰਦਾਤ ਜਾਂ ਕੁਝ ਨਸ਼ਾ ਫੜਿਆ ਜਾਂਦਾ ਤੇ ਉਹਦੇ ਲਈ ਅਫਸਰ ਜ਼ਿੰਮੇਵਾਰ ਹੋਣਗੇ ਦੂਜੀ ਮੀਟਿੰਗ ਅੱਜ ਤੋਂ 6 ਮਹੀਨੇ ਪਹਿਲਾਂ ਤੁਸੀਂ ਜੂਨ ਜੁਲਾਈ ਦੇ ਵਿੱਚ ਕਰਦੇ ਹੋ ਉਹਦੇ ਵਿੱਚ ਵੀ ਸੇਮ ਤੁਹਾਡਾ ਡਾਇਲੌਗ ਸੀਗਾ ਕਿ ਅਫਸਰ ਜ਼ਿੰਮੇਵਾਰ ਹੋਣਗੇ ਤੀਜੀ ਮੀਟਿੰਗ ਤੁਸੀਂ ਕੱਲ ਪਰਸੋਂ ਕੀਤੀ ਆ ਉਹਦੇ ਵਿੱਚ ਵੀ ਆ ਰਿਟਾਇਰਟ ਆਖਬਾਰਾਂ ਦੇ ਵਿੱਚ ਲੱਗਾ ਕਿ ਅਫਸਰ ਜ਼ਿੰਮੇਵਾਰ ਹੋਣਗੇ ਇੱਕ ਚੀਜ਼ ਆਪਣੇ ਦਿਮਾਗ 'ਚ ਇੱਕ ਫਲੋਪੀ ਫਿਟ ਕਰ ਲੋ ਕਿ ਇਹਨਾਂ ਬੱਚਿਆਂ ਨੂੰ ਰੋਜ਼ਗਾਰ ਜਿਹੜੀ ਪੁਲਸਿਆ ਉਹ ਪੁਲਸ ਨਹੀਂ ਰੋਜ਼ਗਾਰ ਇਹਨਾਂ ਨੂੰ ਦੇ ਸਕਦੀ ਇਹਨਾਂ ਨੂੰ ਬਾਹਰ ਜਾਣ ਤੋਂ ਪੁਲਸ ਨਹੀਂ ਰੋਕ ਸਕਦੀ ਇਹਨਾਂ ਬੱਚਿਆਂ ਦੀਆਂ ਲੋੜਾਂ ਪੂਰੀਆਂ ਜਿਹੜੀਆਂ ਪੁਲਸ ਨਹੀਂ ਕਰ ਸਕਦੀ ਇਹਨਾਂ ਬੱਚਿਆਂ ਦੀਆਂ ਲੋੜਾਂ ਪੂਰੀਆਂ ਹੋਣ ਤੇ ਉਹਨਾਂ ਨੂੰ ਕ੍ਰਾਈਮ ਕਰਨ ਤੋਂ ਪੁਲਸ ਨਹੀਂ ਰੋਕ ਸਕਦੀ ਇਹਨਾਂ ਬੱਚਿਆਂ ਨੂੰ ਡਿਪਰੈਸ਼ਨ 'ਚ ਜਾਣ ਤੋਂ ਪੁਲਿਸ ਨਹੀਂ ਰੋਕ ਸਕਦੀ ਔਰ ਡਿਪਰੈਸ਼ਨ ਤੋਂ ਬਾਅਦ ਨਸ਼ਿਆਂ 'ਚ ਗ੍ਰਸਤ ਹੋਣ ਤੋਂ ਇਹਨਾਂ ਨੂੰ ਪੁਲਿਸ ਨਹੀਂ ਰੋਕ ਸਕਦੀ ਇਹ ਕੰਮ ਸਰਕਾਰ ਦੇ ਆ ਇਹਦੇ ਲਈ ਸਰਕਾਰ ਨੂੰ ਬੱਚਿਆਂ ਨੂੰ ਕੰਮ ਕਰ ਦੇਣਾ ਪੈਣਾ ਇੱਜ਼ਤਮਾਨ ਵਾਲੀ ਰੋਟੀ ਦੇਣੀ ਪੈਣੀ ਹੈ ਇੱਜ਼ਤਮਾਨ ਦੇਣਾ ਪੈਣਾ ਵਾ ਰੁਜ਼ਗਾਰ ਦੇ ਸਾਧਨ ਪੈਦਾ ਕਰਨੇ ਤੇ ਇਹਨਾਂ ਚੀਜ਼ਾਂ ਦੇ ਉੱਤੇ ਹੱਲ ਹੋਣਾ ਵਾ ਕੋਵਿਡ 'ਚ ਇੱਕ ਨਾਅਰਾ ਸੀਗਾ ਪੰਜਾਬ ਸਰਕਾਰ ਵੱਲੋਂ ਸੀ ਦੇਸ਼ ਭਰ ਦਾ ਇੱਕ ਨਾਅਰਾ ਸੀਗਾ ਕਿ ਬਿਮਾਰੀ ਨਾਲ ਲੜੋ ਬਿਮਾਰ ਨਾਲ ਨਹੀਂ ਇੱਥੇ ਵੀ ਇਸ ਪਾਲਿਸੀ ਦੇ ਤਹਿਤ ਕੰਮ ਕਰਨਾ ਪੈਣਾ ਵਾ ਕਿ ਕਾਰਨਾਂ ਨਾਲ ਲੜੋ ਨੌਜਵਾਨਾਂ ਨਾਲ ਨਹੀਂ ਇਹਨਾਂ ਦੇ ਕਾਰਨ ਲੱਭੋ ਕਿ ਕਰ ਕਿਉਂ ਇਸ ਤਰ੍ਹਾਂ ਦੀਆਂ ਹਰਕਤਾਂ ਰਹੀਆਂ ਇਹਨਾਂ ਕੰਮਾਂ 'ਚ ਕਿਉਂ ਜਾ ਰਹੇ ਆ ਇਹਨਾਂ ਦੇ ਨਾਲ ਲੜਨ ਦੀ ਲੋੜ ਆ ਨਾ ਕਿ ਨੌਜਵਾਨਾਂ ਨੂੰ ਗੋਲੀਆਂ ਮਾਰਨ ਦੀ ਨੌਜਵਾਨਾਂ ਨੂੰ ਹੋਰ ਅਕਸਾਉਣ ਦੀ ਮੈਂ ਕੱਲ ਪੰਜਾਬ ਦੇ ਡੀਜੀਪੀ ਮੈਂ ਵੈਸੇ ਬੜੀ ਇੱਜ਼ਤ ਕਰਦਾ ਆ ਸ਼੍ਰੀ ਗੌਰਵ ਜਾਦਵ ਜੀ ਦੀ ਉਹਨਾਂ ਦੀ ਇੱਕ ਸਟੇਟਮੈਂਟ ਸੁਣਦਾ ਸੀ ਔਰ ਮੈਨੂੰ ਉਹਦੇ ਨਾਲ ਵੀ ਦੁੱਖ ਲੱਗਾ ਉਹ ਕਹਿ ਰਹੇ ਸੀਗੇ ਉਹ ਨੌਜਵਾਨਾਂ ਜਿਹੜੇ ਕ੍ਰਿਮੀਨਲ ਜਾਂ ਗੈਂਗਸਟਰ ਆ ਉਹਨਾਂ ਨੂੰ ਕਹਿ ਰਹੇ ਸੀ ਜਾਂ ਜਿਹੜੇ ਇਹਨਾਂ ਦੇ ਤੇ ਹਨੇਰੇ ਚ ਚੀਜ਼ ਸੁੱਟਣਾ ਬੁਜਦਲੀ ਦਾ ਕੰਮ ਹੈ ਜੇ ਹਿੰਮਤ ਹੈ ਤੇ ਸਾਹਮਣੇ ਆ ਕੇ ਕੁਝ ਕਰੋ ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਪੰਜਾਬ ਦਾ ਨੌਜਵਾਨ ਬਹੁਤ ਫਰਸਟ੍ਰੇਟ ਹੈ ਪਰੇਸ਼ਾਨ ਹੈ ਕੰਮ ਨਾ ਮਿਲਣ ਕਰਕੇ ਤੰਗ ਹੈ ਉਹਨਾਂ ਨੂੰ ਹੋਰ ਔਕਸਾਉਣ ਦੀ ਕੋਸ਼ਿਸ਼ ਕਿਉਂ ਕਰਦੇ ਆਪਾਂ ਉਹਨਾਂ ਨੂੰ ਹੋਰ ਕਿਉਂ ਔਕਸਾਉਨੇ ਆ ਸਰਕਾਰ ਦੇ ਉੱਤੇ ਦਬਾਅ ਪਾਓ ਕਿ ਬੱਚਿਆਂ ਲਈ ਰੋਜ਼ਗਾਰ ਦੇ ਸਾਧਨ ਪੈਦਾ ਕੀਤੇ ਜਾਣ ਇਹ ਕੰਮ ਕੱਲਾ ਪੁਲਿਸ ਦਾ ਨਹੀਂ ਹੈ ਕ੍ਰਾਈਮ ਨੂੰ ਰੋਕਣਾ ਕ੍ਰਾਈਮ ਨੂੰ ਰੋਕਣਾ ਸਿਰਫ ਇਹ ਨਹੀਂ ਬੰਦੇ ਨੇ ਕ੍ਰਾਈਮ ਕੀਤਾ ਉਹਨੂੰ ਫੜ ਲਓ ਉਹਨੂੰ ਸਜ਼ਾ ਦੇ ਦਿਓ ਇਹਦੇ ਉੱਤੇ ਫੋਕਸ ਕਰਨਾ ਵੀ ਜ਼ਰੂਰੀ ਹੈ ਕਿ ਤਾਂ ਜੋ ਇਹੋ ਜਿਹੇ ਲੋਕ ਹੋਰ ਕ੍ਰਾਈਮਨਲ ਨਾ ਵੜਨ ਉਹਨਾਂ ਨੂੰ ਕੀ ਚਾਹੀਦਾ ਵਾ ਉਹਨਾਂ ਦੀਆਂ ਲੋੜਾਂ ਦੇ ਉੱਤੇ ਧਿਆਨ ਦਿੱਤਾ ਜਾਵੇ ਨਹੀਂ ਤੇ ਜੋ ਬੱਚਿਆਂ ਦੇ ਹਾਲਾਤ ਬਣ ਗਏ ਆ ਨਾ ਡੀਜੀਪੀ ਸਾਹਿਬ ਉਹ ਸਾਹਮਣੇ ਆ ਕੇ ਵੀ ਜੁਰਮ ਕਰਨ ਤੋਂ ਅੱਜ ਤੋਂ ਬਾਅਦ ਝਿਜਕਣਗੇ ਨਹੀਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਬਹੁਤ ਪਰੇਸ਼ਾਨ ਤੇ ਬਹੁਤ ਪਰੇਸ਼ਾਨੀ ਦੀ ਹਾਲਤ 'ਚੋਂ ਨੰਗ ਰਹੇ ਆ ਜਿਹੜੇ ਬੱਚੇ ਇਹ ਸੋਚ ਲੈਣਗੇ ਵੀ ਮਰਨਾ ਹੀ ਆ ਤੇ ਉਹ ਸਾਹਮਣੇ ਆ ਕੇ ਵੀ ਜਿਹੜਾ ਜੁਰਮ ਕਰਨਾ ਸ਼ੁਰੂ ਕਰ ਦੇਣਗੇ ਪੰਜਾਬ ਦੇ ਹਾਲਾਤ ਕੀ ਨੇ ਆਮ ਬੰਦਾ ਤੇ ਦੂਰ ਪੰਜਾਬ ਦੇ ਇੱਕ ਐਮਐਲਏ ਨੇ ਸਾਰ ਰਾਣਾ ਗੁਰਜੀਤ ਸਿੰਘ ਉਹਨਾਂ ਦਾ ਬੇਟਾ ਵੀ ਐਮਐਲਏ ਆ ਉਹ ਪੰਜਾਬ ਦਾ ਮਾਹੌਲ ਸਖਾਵਾਂ ਨਾਲ ਮਿਲਣ ਕਰਕੇ ਸਹੂਲਤਾਂ ਨਾਲ ਮਿਲਣ ਕਰਕੇ ਲਾ ਐਂਡ ਆਰਡਰ ਠੀਕ ਨਾਉਣ ਕਰਕੇ ਇੱਕ ਵੱਡੀ ਇੰਡਸਟਰੀ ਜਿਹੜੀ ਉਹ ਮੱਧ ਪ੍ਰਦੇਸ਼ ਦੇ ਵਿੱਚ ਲਾਉਣ ਜਾ ਰਹੇ ਆ ਜੇ ਐਡਾ ਤਾਕਤਵਰ ਐਮਐਲਏ ਆਪਣੇ ਆਪ ਨੂੰ ਪੰਜਾਬ ਚ ਸੁਰੱਖਿਅਤ ਨਹੀਂ ਸਮਝਦਾ ਪੰਜਾਬ ਦੇ ਵਿੱਚ ਸਖਾਵਾਂ ਮਾਹੌਲ ਨਹੀਂ ਸਮਝਦਾ ਤੇ ਬਾਕੀ ਵਪਾਰੀ ਪੰਜਾਬ ਚ ਕੀ ਕੰਮ ਕਰਨ ਗਿਆ ਕਿ ਇੱਥੇ ਕੀ ਲੋਕਾਂ ਨੂੰ ਕੰਮ ਦੇਣਗੇ ਉਹ ਮੂੰਹ ਹੀ ਨਹੀਂ ਕਰ ਸਕਦੇ ਇੱਧਰ ਪੰਜਾਬ ਦੇ ਵਿੱਚ ਅੱਗੋਂ ਬੱਚਿਆਂ ਲਈ ਹਾਲਤ ਇਹੋ ਜੇ ਪੈਦਾ ਹੋ ਰਹੇ ਆ ਕਿ ਬੱਚਿਆਂ ਨੂੰ ਖੀਰ ਬਾਹਰ ਜਾਣ ਦਾ ਰਸਤਾ ਸੀਗਾ ਉਹ ਕੈਨੇਡਾ ਚਲੇ ਜਾਂਦੇ ਸੀ ਅਮਰੀਕਾ ਚਲੇ ਜਾਂਦੇ ਸੀਗੇ ਹੋਰ ਕੰਟਰੀਜ਼ ਦੇ ਵਿੱਚ ਚਲੇ ਜਾਂਦੇ ਸੀ ਹੌਲੀ ਹੌਲੀ ਉਹ ਰਸਤੇ ਵੀ ਜਿਹੜੇ ਬੰਦ ਹੁੰਦੇ ਸ਼ੁਰੂ ਹੋ ਗਏ ਆ ਸ਼ੁਰੂ ਹੋਣੇ ਮੇਰੇ ਸੁਣ ਚ ਆਇਆ ਕਿ ਅਮਰੀਕਾ ਤੇ ਛੱਡੋ ਕੈਨੇਡਾ ਦੇ ਵਿੱਚ ਬੱਚਿਆਂ ਦੇ ਕੀ ਹਾਲਾਤ ਬਣ ਚੁੱਕੇ ਆ ਬੱਚੇ ਵਾਪਸ ਆਉਣਾ ਚਾਹੁੰਦੇ ਆ ਮਜਬੂਰੀਆਂ ਨੇ ਇੱਥੋਂ ਕਰਜ਼ੇ ਲੈ ਕੇ ਗਏ ਨੇ ਪਿੱਛੇ ਹਾਲਾਤ ਠੀਕ ਨਹੀਂ ਹੈਗੇ ਉਹਨਾਂ ਦੇ ਕੰਮ ਕਰਦੇ ਹਾਲਾਤ ਪਤਾ ਕੀ ਬਣ ਗਏ ਆ ਕੰਮ ਕਰਨਾ ਮਿਲਣ ਕਰਕੇ ਬੱਚਿਆਂ ਨੇ ਆਪਣੇ ਆਪ ਨੂੰ ਮਾਰਕੀਟਪਲੇਸ ਇੱਕ ਸਾਈਟ ਆ ਜਿਵੇਂ ਸਾਡੇ OLX ਹੈ ਕਿ ਉਹਦੇ ਉੱਤੇ ਸਮਾਨ ਵੇਚਦੇ ਆ ਗੱਡੀਆਂ ਕੋਈ ਵੀ ਚੀਜ਼ ਜਿਹੜੀ ਸਾਡੀ ਨਹੀਂ ਜ਼ਰੂਰਤ ਦੀ ਹੁੰਦੀ ਜਾਂ ਅਸੀਂ ਉਹਨੂੰ ਵੇਚਣਾ ਚਾਹੁੰਦੇ ਆ ਤੇ OLX ਦੇ ਉੱਤੇ ਵੇਚ ਦਿੰਨੇ ਆ ਬੱਚਿਆਂ ਨੇ ਮਾਰਕੀਟਪਲੇਸ ਦੇ ਉੱਤੇ ਆਪਣੇ ਆਪ ਨੂੰ ਪਾ ਦਿੱਤਾ ਚੀਜ਼ਾਂ ਵੇਚਣ ਵਾਲੀ ਸਾਈਟ ਦੇ ਉੱਤੇ ਕਿ ਸਾਡੇ ਕੋਲ ਸਾਨੂੰ ਮਤਲਬ ਖਰੀਦ ਲੋ ਘਰਾਂ ਚ ਪੋਚੇ ਹੀ ਲਵਾ ਲੋ ਕੋਈ ਕੰਮ ਵੀ ਸਾਡੇ ਕੋਲ ਕਰਾ ਲੋ ਇਹੋ ਜਿਹੇ ਹਾਲਾਤ ਜਿਹੜੇ ਕੈਨੇਡਾ ਦੇ ਵਿੱਚ ਵੀ ਬਣਦੇ ਜਾਂਦੇ ਨੇ ਅਜੇ ਉਹਨਾਂ ਨੇ ਵੀ ਵਾਪਸ ਆਉਣਾ ਫਿਰ ਉਹ ਕੀ ਕਰਨਗੇ ਉਹਨਾਂ ਬੱਚਿਆਂ ਲਈ ਸਾਰੇ ਰਾਹ ਬੰਦ ਹੋ ਗਿਆ ਉਹ ਜਾਂ ਤੇ ਖੁਦਕੁਸ਼ੀਆਂ ਕਰਨਗੇ ਜਾਂ ਸਾਹਮਣੇ ਆ ਕੇ ਵੀ ਕ੍ਰਾਈਮ ਕਰਨੋਂ ਨਹੀਂ ਝਿਜਕਣਗੇ ਮੈਂ ਤੇ ਅੱਗੇ ਕਹਿੰਦਾ ਹਾਂ ਕਿ ਅਜੇ ਜਿਹੜੀਆਂ ਲੁੱਟਾਂ ਖੋਆ ਹਿੱਟ ਐਂਡ ਰਨ ਦੀਆਂ ਕਿ ਖੋਇਆ ਤੇ ਭੱਜ ਗਏ ਮੈਂ ਤੇ ਅਜ ਤੋਂ 2 ਸਾਲ ਪਹਿਲਾਂ ਦਾ ਰੋਂਡਿਆ ਕਿ ਕੋਈ ਸਮਾਂ ਇਹੋ ਜਿਹਾ ਵੀ ਆਏਗਾ ਕਿ ਬੱਚੇ ਤੁਹਾਡੇ ਸਾਹਮਣੇ ਖੋ ਕੇ ਖਲੋਜਿਆ ਕਰਨਗੇ ਵੀ ਕਰੋ ਕੀ ਕਰਨਾ ਜੇ ਬੁਲਾ ਲਓ ਜਿੰਨੂੰ ਬੁਲਾਉਣਾ ਨੇ ਇਹੋ ਜਿਹੇ ਹਾਲਾਤ ਪੰਜਾਬ 'ਚ ਜਿਹੜੇ ਪਰਾਣੇ ਸ਼ੁਰੂ ਹੋ ਗਿਆ ਔਰ ਪੰਜਾਬ ਦਾ ਮਾਹੌਲ ਜਿਹੜਾ ਜੇ ਇਹਦੇ ਵੀ ਆਪਾਂ ਨਾ ਇਹਦੇ ਉੱਤੇ ਕੋਸ਼ਿਸ਼ਾਂ ਕੀਤੀਆਂ ਨਾ ਇਹਦੇ ਉੱਤੇ ਕੋਈ ਫੋਕਸ ਕੀਤਾ ਨਾ ਇਹਦੇ ਉੱਤੇ ਕੋ ਧਿਆਨ ਕੇਂਦਰ ਕੀਤਾ ਕੇਂਦ੍ਰਿਤ ਕੀਤਾ ਤੇ ਪੰਜਾਬ ਦੇ ਹਾਲਾਤ ਜਿਹੜੇ ਉਹ ਵਿਗੜਦੇ ਵਿਗੜਦੇ ਹੋਰ ਵਿਗੜ ਜਾਣੇ ਆ ਕੋਈ ਰਸਤਾ ਹੀ ਨਹੀਂ ਕੱਢਣਾ ਚਾਹੁੰਦਾ ਸਭ ਤੋਂ ਵੱਡਾ ਜਿਹੜਾ ਰਸਤਾ ਔਰ ਰੋਜ਼ਗਾਰ ਦਾ ਵਾਹ ਰੋਜ਼ਗਾਰ ਦੇ ਸਾਧਨ ਹੀ ਕੋਈ ਨਹੀਂ ਪੈਦਾ ਕਰਨਾ ਚਾਹੁੰਦਾ ਸਭ ਤੋਂ ਵੱਡੀ ਜਿਹੜੀ ਸਾਡੀ ਡਿਮਾਂਡ ਆ ਸਭ ਤੋਂ ਵੱਡਾ ਜਿਹੜਾ ਸਾਡੇ ਕੋਲ ਸਾਧਨ ਆ ਅਵੀ 20 ਕਿਲੋਮੀਟਰ ਇਥੋਂ ਟਾਰੀ ਵਾਗਾ ਬਾਰਡਰ ਆ ਸਾਡਾ ਇਹੋ ਹੀ ਖੋਲ ਦਿਓ ਸਾਨੂੰ ਕਿਸੇ ਐਮਐਸਪੀ ਤੇ ਧਰਮੇ ਦੇਣ ਦੀ ਲੋੜ ਨਹੀਂ ਨਾ ਸਾਨੂੰ ਕੇਂਦਰ ਦਾ ਕੋਈ ਪੈਕੇਜ ਚਾਹੀਦਾ ਇੱਕ ਸਿੰਗਲ ਪੈਣੀ ਨਹੀਂ ਚਾਹੀਦੀ ਸਾਡਾ ਤੇ ਸਾਰਾ ਹੀ ਉਹਦੇ ਨਾਲ ਗੁਜ਼ਾਰਾ ਹੋ ਜਾਣਾ ਸਾਡੀ ਸਾਰੀ ਫਸਲ ਉੱਥੇ ਵਿਕ ਜਾਇਆ ਕਰਨੀ ਆ ਮੈਂ ਤੇ ਰਾਹਨ ਆ ਆਪਣੇ ਮੁਲਕ ਦੇ ਹਾਕਮਾਂ ਦੇ ਉੱਤੇ ਕਿ ਸ੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ ਸਕਦਾ ਮੱਥਾ ਟੇਕਣ ਲਈ ਉੱਥੇ ਆਉਣ ਜਾਣ ਦੀ ਇਜਾਜ਼ਤ ਮਿਲ ਸਕਦੀ ਆ ਉਸ ਮੁਲਕ ਦੇ ਨਾਲ ਮੱਥਾ ਟੇਕਣ ਦੀ ਇਜਾਜ਼ਤ ਹੈਗੀ ਆ ਪਰ ਉਸ ਬਲਕ ਦੇ ਨਾਲ ਵਪਾਰ ਕਰਨ ਦੀ ਸਾਡੇ ਕੋਲ ਕੋਈ ਇਜਾਜ਼ਤ ਨਹੀਂ ਹੈਗੀ ਕਿ ਉੱਥੋਂ ਲੋੜ ਦੀਆਂ ਚੀਜ਼ਾਂ ਜੋ ਉਹਨਾਂ ਨੂੰ ਚਾਹੀਦੀਆਂ ਅਸੀਂ ਦੇ ਸਕੀਏ ਜੋ ਸਾਨੂੰ ਚਾਹੀਦੀਆਂ ਅਸੀਂ ਉਹਨਾਂ ਨੂੰ ਲੈ ਸਕੀਏ ਇੱਥੇ ਕੋਈ ਕੰਮ ਹੀ ਨਹੀਂ ਕਰਨਾ ਚਾਹੁੰਦਾ ਇੱਕ ਦੂਜੇ ਦੀਆਂ ਲੋੜਾਂ ਹੀ ਪੂਰੀਆਂ ਕਰ ਲਈਏ ਤੇ ਸਾਡਾ ਸਾਰਾ ਜਿਹੜਾ ਰੋਜ਼ਗਾਰ ਆ ਸਾਡੇ ਜਿਹੜੇ ਸਾਰੇ ਬੱਚੇ ਉੱਥੇ ਹੀ ਸੈੱਟ ਹੋ ਜਾਣੇ ਆ ਸੋ ਮੇਰੀ ਅਖੀਰ ਚ ਸਰਕਾਰ ਨੂੰ ਬੇਨਤੀ ਆ ਕਿ ਅਸਲ ਕਾਰਨਾਂ ਦੇ ਉੱਤੇ ਫੋਕਸ ਕਰੋ ਨੌਜਵਾਨਾਂ ਨਾਲ ਗੱਲ ਨਾ ਲਾਈਏ ਕਿ ਨਾ ਕਿ ਉਹਨਾਂ ਦਾ ਗਲ ਘੁਟਿਏ ਉਹਨਾਂ ਨੂੰ ਡਰਾਈਏ ਇਹੋ ਜੀਆਂ ਕੋਸ਼ਿਸ਼ਾਂ ਨਾ ਕਰੀਏ ਔਰ ਇਹਨਾਂ ਸਾਜ਼ਿਸ਼ਾਂ ਨੂੰ ਸਮਝੀਏ ਰੜ ਕੇ ਪੰਜਾਬ ਨੂੰ ਬਰਬਾਦੀ ਤੋਂ ਬਚਾਈਏ ਇਹਦੇ ਲਈ ਕੰਮ ਕਰਨਾ ਪੈਣਾ ਵਾ ਬਹੁਤ ਜ਼ਿਆਦਾ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਛੋਟੀਆਂ ਛੋਟੀਆਂ ਸਾਡਾ ਤੇ ਕਿਤੇ ਉਹ ਮਨਈ ਕਰਨ ਕਿਤੇ ਸਰਦਾਰ ਬੱਚੇ ਹੀ ਲੜਪੈਣ ਪੱਗਾਂ ਵਾਲੇ ਤੇ ਸਾਰੇ ਹੀ ਚੈਨਲ ਦੂ ਉਹ ਦੂ ਵਿਖਾਉਂਦੇ ਆ ਵੀ ਪੰਜਾਬੀਆਂ ਨੇ ਆਹ ਕਰਤਾ ਪੰਜਾਬੀਆਂ ਨੇ ਆਹ ਕਰਤਾ ਦੁਨੀਆ ਭਰ ਦੇ ਵਿੱਚ ਤੁਸੀਂ ਪੰਜਾਬੀਆਂ ਨੂੰ ਕ੍ਰਿਮੀਨਲ ਬੁਖਾ ਰਹੇ ਹੋ ਮੈਂ ਤੇ ਕੱਲ ਦਾ ਸਵਾਲ ਤੁਹਾਨੂੰ ਕਰਦਾ ਮੋਦੀ ਸਾਹਿਬ ਤੇ ਉਹਨਾਂ ਦੀ ਟੀਮ ਨੂੰ ਆ ਬੀਜੇਪੀ ਵਾਲਿਆਂ ਨੂੰ ਕਿ ਜਹਾਜ਼ ਇੱਥੇ ਲਾਉਣਾ ਕੀ ਮਜਬੂਰੀ ਸੀਗੀ ਇੱਥੇ ਕੋ ਲਾਇਆ ਗਿਆ ਕੋਈ ਕਾਰਨ ਤੇ ਦੱਸੋ ਨਾ ਅਸੀਂ ਸਮਝ ਰਹੇ ਆ ਸਿਰਫ ਅਸੀਂ ਲੀਡਰ ਵੀ ਸਾਰੇ ਇਹੋ ਬਿਆਨ ਦਿੰਦੇ ਆ ਪੰਜਾਬ ਦੇ ਹਾਲਾਤ ਮਾੜੇ ਆ ਪੰਜਾਬ ਦੇ ਹਾਲਾਤ ਮਾੜੇ ਆ ਕੋਈ ਫੋਕਸ ਤੇ ਕਰੋ ਯਾਰ ਪੰਜਾਬ ਦੇ ਉੱਤੇ ਕਰਜ਼ਾ ਕਿੰਨਾ ਹੈ ਪੰਜਾਬ ਚ ਕੋਈ ਆਉਣ ਨੂੰ ਤਿਆਰ ਨਹੀਂ ਇਹਨਾਂ ਚੀਜ਼ਾਂ ਦੇ ਉੱਤੇ ਫੋਕਸ ਕਰਨ ਦੀ ਲੋੜ ਆ ਇਹਨਾਂ ਚੀਜ਼ਾਂ ਨਾਲ ਲੜਾਈ ਲੜਨ ਦੀ ਲੋੜ ਆ ਔਰ ਮੈਂ ਲੋਕਾਂ ਨੂੰ ਵੀ ਕਹਿਣਾ ਕਿ ਸੁਚੇਤ ਹੋ ਤੁਹਾਨੂੰ ਆਪਸ ਦੇ ਵਿੱਚ ਲੜਾਇਆ ਜਾ ਰਿਹਾ ਹਿੰਦੂ ਨੂੰ ਸਿੱਖ ਨਾਲ ਮੁਸਲਮਾਨ ਨਾਲ ਸਾਈ ਨਾਲ ਆਪਸ ਦੇ ਵਿੱਚ ਤੁਹਾਡਾ ਪਿਆਰ ਘਟਾਇਆ ਜਾ ਰਿਹਾ ਤਾਂ ਜੋ ਪੰਜਾਬ ਦਾ ਜਿਹੜਾ ਦੁਨੀਆ ਭਰ ਦੇ ਵਿੱਚ ਧਿਆਨ ਪੰਜਾਬ ਦੇ ਉੱਤੇ ਕੇਂਦਰਤ ਹੋਵੇ ਕਿ ਇੱਥੇ ਕੋਈ ਚੰਗੇ ਲੋਕ ਨਹੀਂ ਰਹਿੰਦੇ ਇਹ ਲੜਾਕੇ ਲੋਕ ਨੇ ਇਹੋ ਜੀ ਪੰਜਾਬ ਦੀ ਸ਼ਕਲ ਦੁਨੀਆ ਦੇ ਵਿੱਚ ਪੇਸ਼ ਕੀਤੀ ਜਾ ਰਹੀ ਹੈ ਸਾਨੂੰ ਸਾਰਿਆਂ ਨੂੰ ਇਹਦੇ ਤੋਂ ਬਚ ਕੇ ਚੱਲਣ ਦੀ ਲੋੜ ਆ ਧੰਨਵਾਦ